ਇਹ ਮੇਰੇ ਡੈਡੀ ਨੇ ਬੂਟਾ ਰਾਮ ਮੁੱਤੀ, ਅਸੀਂ ਗੁਰੂ ਹਰਸਹਾਏ ਤੋਂ ਹਾਂ। ਸਾਡੇ ਕੋਲੇ ਪੁਰਾਣੀਆਂ ਰਿਪੋਰਟਾਂ ਪਈਆਂ ਨੇ, ਜਦੋਂ ਅਸੀਂ ਗੁਰੂ ਹਰਸਹਾਏ ਇਹਨਾਂ ਨੂੰ ਟ੍ਰੀਟਮੈਂਟ ਕਰਾਉਣ ਵਾਸਤੇ ਲਗਾਇਆ ਸੀ, ਉਹਨਾਂ ਨੇ ਸਾਨੂੰ ਉਸੇ ਦਿਨ ਸਾਰੇ ਪ੍ਰੋਪਰ ਟੈਸਟ ਕਰਾਏ। ਸਾਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤੁਸੀਂ ਫੇਫੜਿਆਂ ਦੀ ਇਨਫੈਕਸ਼ਨ ਹੈ, ਤੁਸੀਂ ਇਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲੇ ਲੈ ਜਾਓ। ਉਹਨਾਂ ਨੇ ਸਾਨੂੰ ਫਰੀਦਕੋਟ ਵਾਸਤੇ ਕਿਹਾ ਸੀ ਕਿ ਨਹੀਂ, ਦੋਸਤ ਕਹਿੰਦਾ ਏਮਸ ਹਸਪੀਟਲ ਬਹੁਤ ਵਧੀਆ। ਅਸੀਂ ਉਸ ਦਿਨ ਦੇ ਆਏ ਹਾਂ। ਟੈਸਟ ਅਸੀਂ ਕੋਈ ਕਮੀ ਨਹੀਂ ਛੱਡੀ, ਟੈਸਟ ਸਾਰੇ ਇਹਨਾਂ ਨੇ ਕਰਾਏ ਨੇ। ਸਾਡੇ ਕੋਲੇ ਭਾਜੀ ਆਹ ਵੇਖੋ, ਜਿਹੜਾ ਇਹਨਾਂ ਨੇ ਸੀਟੀ ਸਾਨੂੰ ਅੱਜ ਕਰਾਉਣ ਵਾਸਤੇ ਕਿਹਾ, ਆਹ ਵੇਖੋ ਭਾਜੀ, 7 ਤਰੀਕ ਦਾ ਹੋਇਆ ਆ ਸਾਡਾ, 7 ਤਰੀਕ ਦਾ। ਸਾਡਾ ਇੱਕ ਰੂਰਲ ਏਰੀਆ ਦੇ ਵਿੱਚ ਛੋਟਾ ਜਿਹਾ ਜਿਹੜਾ ਡਾਕਟਰ ਹੈ, ਉਹਨੇ ਕਹਿਤਾ ਕਿ ਭਾਈ ਤੁਸੀਂ ਇਹਨੂੰ ਚੰਗੇ ਡਾਕਟਰ ਕੋਲੇ, ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ, ਉਹਦੇ ਕੋਲੇ ਲੈ ਜਾਓ। ਆਹ ਡਾਕਟਰ ਮੂਰਖ ਬੈਠੇ ਨੇ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਵੀ ਅਸੀਂ ਭਾਈ 4 ਦਿਨ ਹੋ ਗਏ ਟ੍ਰੀਟਮੈਂਟ ਕਰ ਰਹੇ ਹਾਂ, ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ, ਦੱਸੋ।
ਕਿੰਨੇ ਦਿਨ ਤੋਂ ਐਡਮਿਟ ਸੀਗੇ ਜੀ?
ਇਹ ਭਾਜੀ ਇੱਥੇ ਤੁਸੀਂ ਲਾ ਲਓ 7 ਤਰੀਕ ਰਾਤ ਨੂੰ ਇੱਥੇ ਅਸੀਂ ਪਹੁੰਚ ਗਏ ਸੀ ਭਾਜੀ।
ਹਾਂ, ਤੇ 4 ਦਿਨ ਹੋ ਗਏ, ਚਾਰ ਪੰਜ।
ਹਾਂ, ਸਾਡੇ ਕੋਲੇ ਪਾਰਕਿੰਗ ਦੀ ਪਰਚੀ ਸੀ 11 ਵੱਜ ਕੇ ਆਪਣਾ 55 ਸਮਥਿੰਗ ਅਸੀਂ ਇੱਥੇ 7 ਤਰੀਕ ਨੂੰ।
ਤੇ ਹੁਣ ਪ੍ਰੋਬਲਮ ਕੀ ਹੋਈ ਹੈ ਜਿਹੜਾ ਹੰਗਾਮਾ ਹੋਇਆ?
ਇਹ ਭਾਜੀ ਹੁਣ ਇਹ ਇਸ ਕਰਕੇ ਹੋਈ ਸੀ ਕਿ ਇਹ ਸਾਨੂੰ ਕਹਿੰਦੇ ਸੀ ਲੈ ਵੀ ਭਾਈ ਤੁਸੀਂ ਅਸੀਂ ਫਾਈਲ ਨਹੀਂ ਲਿਜਾਣ ਦੇਣੇ। ਭਾਜੀ ਸਾਡੀ ਫਾਈਲ ਹੈ, ਸਾਡਾ ਬੰਦਾ ਹੈ। ਜਾਂ ਤਾਂ ਤੁਸੀਂ ਜੇ ਫਾਈਲ ਤੁਸੀਂ ਰੱਖਣੀ, ਸਾਡਾ ਬੰਦਾ ਪੂਰਾ ਕਰਕੇ ਦਿਓ, ਸਾਡੀ ਮਰਜ਼ੀ ਅਸੀਂ ਫਾਈਲ ਲਿਜਾਈਏ ਨਾਲ ਜਾਈਏ।
ਹੂੰ ਹੂੰ ਹੂੰ
ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨਾਂ ਦੀ ਚੋਰੀ ਫੜੀ ਜਾਣੀ ਹੈ। ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ, ਪਰਚੀ ਤੇ ਦਵਾਈਆਂ ਲਿਖ ਦੇਣੀਆਂ, ਆਯੁਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ।
ਹੂੰ।
ਦਵਾਈ ਵੀ ਇਹਨਾਂ ਨੇ ਕਹਿਣਾ ਜੀ ਤੁਸੀਂ ਬਾਹਰ ਜਾਓ, ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾਗਾ।
ਅੱਛਾ, ਅੰਦਰੋਂ ਆਯੁਸ਼ਮਾਨ ਕਾਰਡ ਦੇਣਾ ਜੀ, ਅੰਦਰੋਂ ਬਾਹਰੋਂ ਲਿਆਉਂਦੇ ਰਹੇ ਤੁਸੀਂ?
ਨਾ ਜੀ ਨਾ, ਬਿਲਕੁਲ ਨਹੀਂ। ਸਾਡੇ ਕੋਲ ਇਕੱਲੇ ਇਕੱਲੇ ਬਿੱਲ ਪਏ ਨੇ, ਅਸੀਂ ਜਿਹੜੇ ਬਾਹਰੋਂ ਵੀ ਲਈਆਂ ਨੇ।
ਹਾਂ
ਇਹ ਨਹੀਂ, ਅਜੇ ਵੀ ਸਾਡੇ ਕੋਲ ਬਿੱਲ ਕਟਾਉਣ ਵਾਲੇ ਪਏ ਨੇ।
ਹਾਂ।
ਅਸੀਂ ਰਾਤੀ ਵੀ ਕੁਝ ਦਵਾਈਆਂ ਲਈਆਂ ਸੀਗੀਆਂ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ 10 ਲੱਖ ਦਾ ਕਰ ਦਿੱਤਾ ਵਾ ਅਸੀਂ।
ਭਾਜੀ ਭਗਵੰਤ ਮਾਨ ਦੀ ਮਾਂ ਵਾਸਤੇ, ਉਹਦੀ ਘਰ ਦੀ ਵਾਸਤੇ, ਉਹਦੇ ਸਿਰਫ ਰਿਸ਼ਤੇਦਾਰਾਂ ਵਾਸਤੇ ਹੈਗਾ 10 ਲੱਖ ਦਾ। ਉਹ ਉਹਦੀ ਮਾਂ ਭੈਣ ਨੂੰ ਸਿਰਫ ਇੱਥੋਂ ਸਾਰਾ ਕੁਝ ਮਿਲਦਾ, ਬਾਕੀ ਤੇਰੇ ਮੇਰੇ ਵਰਗੇ ਦੀਆਂ ਮਾਵਾਂ ਭੈਣਾਂ ਬਾਹਰ ਲਾਈਨਾਂ 'ਚ ਹੀ ਧੱਕੇ ਖਾਂਦੀਆਂ ਨੇ। ਇੱਥੇ ਆਪਣੇ ਵਰਗਿਆਂ ਦੀ ਕੋਈ ਸੁਣਵਾਈ ਨਹੀਂ ਭਾਜੀ। ਮੈਂ ਤਾਂ ਕਹਿਣਾ ਜਦ ਸਭ ਤੋਂ ਘਟੀਆ ਹਸਪੀਟਲ ਤਾਂ ਸਮਝੋ ਇਹੋ ਹੀ ਹੈ ਭਾਜੀ। ਤੁਸੀਂ ਖੁਦ ਵੇਖੋ, ਆਹ ਜਿਹੜੀਆਂ ਰਿਪੋਰਟਾਂ ਹੁਣ ਉਹ ਮੇਰੇ ਹਿਸਾਬ ਨਾਲ ਅਸੀਂ ਫਾਈਲ ਪਾੜ ਕੇ ਆਏ ਹਾਂ ਜਿਹੜੀ, ਉਹਦੇ ਵਿੱਚ ਸੀਗੀਆਂ ਉਹ ਵਾਲੀਆਂ, ਠੀਕ ਹੈ ਨਾ ਭਾਜੀ? ਆਹ ਸਾਡੇ ਕੋਲੇ ਵੇਖੋ ਤੁਸੀਂ, ਅਸੀਂ ਪੁਰਾਣੀਆਂ ਰਿਪੋਰਟਾਂ ਨੇ ਜਿਹੜੀਆਂ ਸਾਨੂੰ ਉਸ ਦਿਨ ਡਾਕਟਰ ਨੇ ਕਹਿ ਦਿੱਤਾ ਸੀ, ਇਹਨਾਂ ਨੇ ਅੱਜ ਰੈਫਰ ਕੀਤਾ 11 ਤਰੀਕ ਨੂੰ, 7 ਤਰੀਕ ਦੇ ਅਸੀਂ ਇੱਥੇ ਆਏ ਹੋਏ ਹਾਂ, ਐਡਮਿਟ ਹੋਏ ਹਾਂ।
ਨਹੀਂ, ਸਭ ਤੋਂ ਵੱਡਾ ਹਸਪੀਟਲ ਹੈ, ਇੱਥੋਂ ਰੈਫਰ ਕਿੱਥੇ ਕਰ ਸਕਦੇ?
ਭਾਜੀ ਗੁਰੂ ਹਰਸਹਾਏ ਵਾਲਿਆਂ ਨੇ ਸਾਨੂੰ ਇੱਥੇ ਰੈਫਰ ਕੀਤਾ ਸੀ, ਕਹਿਣ ਦਾ ਮਤਲਬ ਫੇਫੜਿਆਂ ਵਾਲਿਆਂ ਕੋਲੇ।
ਹੂੰ ਹੂੰ।
ਤੇ ਤੁਸੀਂ ਇਹ ਵੇਖੋ, ਇਹਨਾਂ ਨੇ ਸਾਨੂੰ ਅੱਗੇ ਵਾਰਡ ਹੋਰ ਚ ਸ਼ਿਫਟ ਕਰਤਾ ਕਿ ਭਾਈ ਤੁਸੀਂ ਇਹ ਸਾਡੇ ਵਾਸਤੇ ਗੱਲ ਨਹੀਂ, ਹੁਣ ਤੁਸੀਂ ਫੇਫੜਿਆਂ ਵਾਲੇ ਕੋਲੇ ਜਾਓ। ਕੀ ਗੱਲ, ਐਡੇ ਮੂਰਖ ਡਾਕਟਰ ਨੇ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਅਸੀਂ 4 ਦਿਨਾਂ ਤੋਂ ਕਿਸ ਚੀਜ਼ ਦਾ ਟ੍ਰੀਟਮੈਂਟ ਕਰ ਰਹੇ ਹਾਂ।
ਹੁਣ ਫਾਦਰ ਸਾਹਿਬ ਦੀ ਤੁਹਾਡੇ ਦੀ ਡੈਥ ਹੋ ਗਈ।
ਹਾਂਜੀ ਭਾਜੀ, ਡੈਥ ਹੋ ਗਈ ਆ। ਵੇਖੋ ਤੁਸੀਂ, ਸਾਡੇ ਕੋਲੇ ਸੀਟੀ ਪਈ, ਅਸੀਂ ਉਸੇ ਦਿਨ ਹੀ ਸਾਰੀਆਂ ਕਰਾ ਕੇ ਆਏ ਹਾਂ ਰਿਪੋਰਟਾਂ। ਸਾਨੂੰ ਸਾਡੇ ਡਾਕਟਰ ਨੇ ਤਾਂ ਕਰਵਾ ਕੇ ਦਿੱਤੀਆਂ ਸੀਗੀਆਂ, ਉਹ ਕਹਿੰਦਾ ਲੈ ਭਾਈ ਤੁਸੀਂ ਅੱਗੇ ਜਾਓਗੇ ਤੇ ਤੁਹਾਨੂੰ ਉੱਥੇ ਜਾ ਕੇ ਦਿੱਕਤ ਨਹੀਂ ਆਵੇਗੀ, ਅਗਲੇ ਪ੍ਰੋਪਰ ਤੁਹਾਡੇ ਸਾਰਾ ਕੁਝ ਵੇਖ ਕੇ, ਕਿਉਂਕਿ ਤੁਸੀਂ ਟ੍ਰੀਟਮੈਂਟ ਇੱਥੇ ਕਰਵਾ ਲਿਆ ਥੋੜਾ ਬਹੁਤਾ, ਮੰਨ ਲਓ ਟੈਸਟ ਤੁਹਾਡੇ ਕੋਲ ਹੋਣਗੇ, ਤੁਹਾਡੇ ਉਨੀ ਸੁਖਾਈ ਹੋ ਜਾਏਗੀ। ਪਰ ਭਾਜੀ ਕੋਈ ਸੁਖਾਈ ਨਹੀਂ ਇੱਥੇ, ਇੱਥੇ ਦਿੱਕਤ ਹੀ ਦਿੱਕਤ ਹੈ, ਕਿਉਂਕਿ ਜਿਹੜਾ ਤੋਂ ਟੈਸਟ ਅਸੀਂ 4 ਦਿਨ ਪਹਿਲਾਂ ਕਰਾ ਚੁੱਕੇ ਹਾਂ ਨਾ 7 ਤਰੀਕ ਨੂੰ, ਅੱਜ 11 ਤਰੀਕ ਨੂੰ ਭਾਜੀ ਅਸੀਂ ਫਿਰ ਉਹੀ ਟੈਸਟ ਕਰਾਇਆ। ਤੁਸੀਂ ਇਹ ਵੇਖੋ ਇਹਨਾਂ ਨੂੰ।
ਕੀ ਤੁਹਾਡਾ ਨਾਮ ਆ ਤੇ ਕਿੱਥੋਂ ਹੋ ਤੁਸੀਂ?
ਅਸੀਂ ਭਾਜੀ, ਮੇਰਾ ਨਾਮ ਸੁਖਵਿੰਦਰ ਕੁਮਾਰ ਮੁੱਤੀ ਹੈ, ਮੇਰੇ ਫਾਦਰ ਸਾਹਿਬ ਸੀਗੇ ਬੂਟਾ ਰਾਮ ਮੁੱਤੀ। ਅਸੀਂ ਗੁਰੂ ਸਾਹਿਬ ਤੋਂ ਰਹਿੰਦੇ ਹਾਂ ਭਾਜੀ, ਅਸੀਂ ਗੁਰੂ ਸਾਹਿਬ ਤੋਂ ਆਏ ਸੀ ਇੱਥੇ।
ਹੂੰ
ਹਾਲਾਂਕਿ ਅਸੀਂ ਆਪਦੇ ਵੱਲੋਂ ਚੰਗਾ ਹਸਪੀਟਲ ਵੇਖ ਕੇ ਆਏ ਸੀ, ਬਟ ਇੱਥੇ ਕੁਝ ਵੀ ਹੈ ਨਹੀਂਗਾ।
ਹੂੰ ਹੂੰ
ਤੁਸੀਂ ਇਹ ਵੇਖੋ, ਜੇ ਬਾਹਰ ਬਹਿ ਜਾਓ, ਮੇਰੇ ਹਿਸਾਬ ਨਾਲ ਓਨੇ ਬੰਦੇ ਜਿਉਂਦੇ ਨਹੀਂ ਇਹ ਤੋਰਦੇ ਪਏ ਜਿੰਨੇ ਮਾਰ ਮਾਰ ਕੇ ਵੇਚਦੇ ਪਏ ਨੇ।
ਹੂੰ।
ਇਹ ਸਵੇਰ ਤੱਕ ਚੰਗੀ ਭਲੀ ਗੱਲ ਕਰਦੇ ਸੀਗੇ, ਕੋਈ ਇਹ ਵੀ ਨਹੀਂ ਸੀਗਾ। ਫਿਰ ਸਾਡੇ ਕੋਲ ਇੱਥੇ ਮੇਰੀ ਸਿਸਟਰ ਕੋਲੇ ਹੈਗੀ ਰਿਟਰਨ ਦੇ ਵਿੱਚ ਚਿੱਠੀ ਆਹ ਅਸੀਂ ਪੱਟੀ ਪਿੱਛੇ ਭਾਜੀ 4 ਦਿਨ ਮਿੰਨਤਾਂ ਕਰਦੇ ਰਹੇ ਆ। ਵੇਖੋ, ਇਹ ਡੰਗਰਾਂ ਤੋਂ ਵੀ ਭੈੜੇ ਨੇ। ਜਿਵੇਂ ਕੁੱਤਾ ਵੀ ਪੂਛ ਮਾਰ ਕੇ ਬਹਿੰਦਾ ਹੈ ਨਾ, ਮਾੜੀ ਮੋਟੀ ਸਫਾਈ ਕਰ ਲੈਂਦਾ, ਇਹ ਜਿਹੜੇ ਵੇਖਦੇ ਨੇ ਨਾ ਪੇਸ਼ੈਂਟ ਨੂੰ, ਕੋਈ ਉਹਦਾ ਧਿਆਨ ਨਹੀਂ ਰੱਖਦੇ ਭਾਜੀ। ਮੇਰੀ ਸਿਸਟਰ ਕੋਲੇ ਸ਼ਾਇਦ ਫੋਟੋ ਹੋਵੇਗੀ ਜਿਹੜੀ ਇਹਨਾਂ ਨੇ ਵਿਖਾਈ ਸੀਗੀ। ਬਾਕੀ ਭਾਜੀ ਇੱਥੇ ਕੋਈ ਫਾਇਦਾ ਨਹੀਂ।
ਇਹ ਗੱਲ ਬਾਈ ਤੇਰੇ ਲੱਖ ਰੁਪਈਆ ਦੀ।